ਗੱਲਬਾਤ ਹੋਈ ਉਸ ਤਰ੍ਹਾਂ ਧੰਨਵਾਦ ਸਾਹਿਬ ਦੇ ਹਾਲਾਤ ਬਹੁਤੀ ਕ੍ਰਿਟੀਕਲ ਨੇ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕੇ ਨੇ 122 ਦਿਨ ਉਹਨਾਂ ਦਾ ਜਿਹੜਾ ਮਰਨ ਵਰਤ ਚੱਲਿਆ ਇਸਨੇ ਤਕਰੀਬਨ 10 ਦਿਨ ਉਹਨਾਂ ਨੇ ਜਿਹੜਾ ਪਾਣੀ ਨਹੀਂ ਪੀਤਾ ਉਹਦੇ ਨਾਲ ਜ਼ਿਆਦਾ ਪਰੇਸ਼ਾਨੀ ਕੀਤੀ ਕਿਉਂਕਿ ਮੈਂ ਤੇ ਉਸ ਟਾਈਮ ਵੀ ਯਾਦ ਹੋਏਗਾ ਜਦੋਂ ਕਲੋਨੀ ਬਾਰਡ ਤੇ ਬਿਠੇ ਸੀ ਮੈਂ ਉੱਥੇ ਵੀ ਆਇਆ ਉਸ ਟਾਈਮ ਅਜੇ ਉਸ ਤੋਂ ਤੇ ਆਈਦੀ ਸੀ ਤਾਂ ਪਹੁੰਚ ਜਦਾ ਫਰਮ ਇਹਨਾਂ ਕਰ ਬਹੁਤ ਜ਼ਿਆਦਾ ਮਿਨਿਮਮ 30 32 35 ਕਿਲੋ ਮੈਨੂੰ ਲੱਗਦਾ ਸੀ ਕਿ ਵੇਟ ਉਹਦਾ ਡਰ ਕੱਟ ਗਿਆ ਸਾਰਿਆਂ ਨੂੰ ਪਹਿਲੇ ਤੇ ਅਸੀਂ ਗੁਰੂ ਮਾਰਾ ਸਾਹਿਬ ਦੇ ਚਰਨਾਂ ਸੇ ਅਰਦਾਸ ਕਰਾਂਗੇ ਕਿ ਉਹ ਲਾਹੇ ਸੇਤ ਬਖਸ਼ੇ ਤੂੰ ਰਿਕਵਰ ਸੀ ਤੇ ਬੜੀ ਬੱਧੀ ਇਹਨਾਂ ਦੀ ਕੁਰਬਾਨੀ ਹੈ ਇਸ ਤਰ੍ਹਾਂ ਕੱਲ ਅਨਰੇਬਲ ਸੁਪਰੀਮ ਕੋਰਟ ਨੇ ਵੀ ਇਹ ਗੱਲ ਮੰਨੀ ਹੈ ਕਿ ਕਿਸਾਨਾਂ ਦੇ ਫਾਰਮਰਸ ਦੇ ਕੌਜ਼ ਵਾਸ ਬਹੁਤ ਥੋੜੇ ਵੀਰ ਨੇ ਜਿਨ੍ਹਾਂ ਨੇ ਅਪੋਲੀਟিক্যাল ਰਹਿ ਕੇ ਬਿਨਾਂ ਸਿਆਸਤ ਕੀਤੇ ਆ ਕਿਸਾਨਾਂ ਦੀ ਬਿਹਤਰੀ ਵਾਸਤੇ ਇੰਨਾ ਲੰਬਾ ਸੰਘਰਸ਼ ਕੀਤਾ ਕੋ ਦੋ ਚੀਜ਼ਾਂ ਮੈਂ ਕਲੀਅਰ ਕਰਨਾ ਚਾਹਨਾ ਸਾਡੀ ਜਬਾਤ ਜਿਹੜੀ ਇੰਟਰਨੈਸ਼ਨਲ ਕਾਂਗਰਸ ਹੈ ਜਦੋਂ ਦੇ ਤੁਹਾਨੂੰ ਪਤਾ ਹੈ ਨਰਿੰਦਰ ਮੋਦੀ ਜੀ ਨੇ ਇੱਕ ਕਾਲੇ ਕਾਨੂੰਨ ਲਿਆਦੇ ਨੇ ਇੱਕ ਪਾਸੇ ਸਾਡੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਸੀ ਉਹ ਦਿੱਲੀ ਦੇ ਬਾਰਡਰਾਂ ਤੇ ਲੜ ਰਹੀਆਂ ਸੀ ਇਹ चौटाला ਦਾਸ ਵੀ ਰਾਜ ਸਭਾ ਦਾ ਮੈਂਬਰ ਸੀ ਤੇ ਅੰਦਰ ਲੋਕ ਸਭਾ ਰਾਜ ਸਭਾ ਦੇ ਵਿੱਚ ਰਾਹੁਲ ਗਾਂਧੀ ਜੀ ਦੀ ਲੀਡਰਸ਼ਿਪ ਥੱਲੇ ਪੋਸਟ ਹੈ ਇਹ ਖੜਗੇ ਸਾਹਿਬ ਦੀ ਲੀਡਰਸ਼ਿਪ ਥੱਲੇ ਕਿਉਂਕਿ ਕਾਂਗਰਸੀ ਸਾਰੋ ਵੱਡੀ ਪੋਲੀਟੀਕਲ ਜਮਾਤ ਹੈ ਸੋ ਅਸੀਂ ਤਕਰੀਬਨ 13 14 ਪੋਲੀਟੀਕਲ ਜਮਾਤਾਂ ਨਾਲ ਲੈ ਕੇ ਮੈਨੂੰ ਯਾਦ ਹੈ ਇੱਕ ਵਾਰ ਇਹਨਾਂ ਨੇ ਆਪਣੀ ਮੌਕ 파ਰਲੀਮੈਂਟ ਬਾਹਰ ਲਾਈ ਸੀ ਜੰਤਰ ਮੰਤਰ ਤੇ ਉਹਦਾ ਮਤਲਬ ਸੀ ਕਿ ਪਾਰਲੀਮੈਂਟ ਦੇ ਵਿੱਚ ਤੇ ਸਾਡੀ ਇਹ ਗੱਲ ਨਹੀਂ ਕਰ ਦਿੰਦੇ ਇਹਨਾਂ ਨੇ ਤੁਰਦਣ 80 82 ਐਮਪੀ 14 ਪਾਰਟੀਆਂ ਦੇ ਰਾਹੁਲ ਗਾਂਧੀ ਜੀ ਦੀ ਲੀਡਰਸ਼ਿਪ ਅਸੀਂ ਸਾਰੇ ਹਉਤੇ ਗਏ ਅੰਦਰੂਨੀ ਸੰਘਰਸ਼ ਕੀਤਾ ਤੁਸੀਂ ਸਾਰਿਆਂ ਨੇ ਵੇਖਿਆ ਤੇ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਮੈਨੂੰ ਮੇਰੀ ਪਾਰਟੀ ਨੇ ਇਹਨਾਂ ਕਾਲੇ ਕਾਨੂੰਨਾਂ ਦੇ ਖਿਲਾਫ ਜਿਹੜਾ ਪਹਿਲਾ ਵਕੀਲ ਖੜਾ ਕੀਤਾ ਇਹਨਾਂ ਦੀ ਗੱਲ ਕਰਨ ਵਾਸਤੇ ਤੁਹਾਡੇ ਦਾਸ ਨੂੰ ਖੜਾ ਤੇ ਮੈਂ ਬੋਲਦੇ ਉਦੋਂ ਪਹਿਲੀ ਗੱਲ ਇਹ ਕਹੀ ਸੀ ਕਿ ਨਰਿੰਦਰ ਮੋਦੀ ਜੀ ਅਸੀਂ ਕਿਸਾਨਾਂ ਦੇ ਲੜਕੇ ਆ ਬੱਚੇ ਆਂ ਕਿਸਾਨ ਪਰਿਵਾਰ ਵਿੱਚ ਸਾਡਾ ਜਨਮ ਹੋਇਆ ਇਹ ਜਿਹੜੇ ਤੁਸੀਂ ਲੈ ਕੇ ਆਇਓ ਬਿੱਲ ਇਹ ਕਿਸਾਨਾਂ ਦੇ ਮੌਤ ਦੇ ਵਾਰੰਟ ਨੇ ਕਿ ਤੁਸੀਂ ਸਮਝਦੇ ਹੋ ਕਿ ਕਿਸਾਨਾਂ ਦੇ ਬੇਟੇ ਜਿਹੜੇ ਨੇ ਉਹ ਇਹਨਾਂ ਮੌਤ ਦੇ ਵਾਰੰਟਾਂ ਤੇ ਸਾਈਨ ਕਰਨ ਉਹ ਹੀ ਚੀਜ਼ ਲੰਬਾ ਸੰਘਰਸ਼ ਚੱਲਿਆ 700 750 ਤੋਂ ਵੱਧ ਸੁਭੂਚੇ ਹਿੰਦੁਸਤਾਨ ਜਿਹਦੇ ਵਿੱਚ ਬਜੋਰੀਟੀ ਪੰਜਾਬ ਦੇ ਸਾਡੇ ਕਿਸਾਨ ਭਰਾ ਸੀ ਸਿੰਗਾਰਿਸਤੀ ਵਿੱਚ ਉਹਨਾਂ ਨੇ ਆਪਣੀਆਂ ਮਹਾਨ ਕੁਰਬਾਨੀਆਂ ਦਿੱਤੀਆਂ ਕਾਲੇ ਕਾਨੂੰਨ ਨਰਿੰਦਰ ਮੋਦੀ ਨੂੰ ਵਾਪਸ ਲੈਣੇ ਪਏ ਉਸ ਤੋਂ ਬਾਅਦ ਹੋਣਾ ਜਿਹੜਾ ਸੰਘਰਸ਼ ਚੱਲਿਆ ਇਹਦੇ ਵਿੱਚ ਸਾਨੂੰ ਬਹੁਤ ਵੱਡਾ ਇਸ ਕੱਲ ਦਾ ਅਫਸੋਸ ਹੈ ਕਿ ਮਾਸਟਰ ਭਿੰਦਰ ਸਿੰਘ ਦਾ ਲੜਕਾ ਜਿਹੜਾ ਕਹਿੰਦਾ ਸੀ ਇੱਕ ਮੈਂ ਮਾਸਟਰ ਦਾ ਲੜਕਾ ਮੈਂ ਇੱਕ ਕਿਸਾਨ ਛੋਟੇ ਕਿਸਾਨ ਘਰ ਚ ਜੰਮਿਆ ਉਸ ਨੇ ਜਿਹੜਾ ਵਤੀਰਾ ਇਸ ਟਾਈਮ ਜਿਹੜਾ ਕੀਤਾ ਪਹਿਲੀ ਦਫਾ ਕੇ ਮੁੱਖ ਮੰਤਰੀ ਪੰਜਾਬ ਦਾ ਇੱਕ ਅਗਰੀਰੀਅਨ ਸੂਬਾ ਹੋਏ ਇੱਕ ਵਾਈ ਨਾਲ ਇੱਕ ਐਗਰੀਕਲਚਰ ਦਾ ਬੇਸ ਦਾ ਸੂਬਾ ਹੋਏ ਕਿਸਾਨ ਲੀਡਰਾਂ ਨੂੰ ਕਿਸਾਨਾਂ ਦੀ ਗੱਲ ਸੁਣਨ ਵਾਸਤੇ ਸੱਦਿਆ ਗਿਆ ਹੋਏ ਤੇ ਬਾਅਦ ਦੇ ਵਿੱਚ ਇੱਕ ਧੂਕਾ ਧੜੀ ਦੇ ਨਾਲ ਉਹਨਾਂ ਨੂੰ ਡਿਟੇਨ ਕਰ ਲੇ ਪੰਜਾਬ ਦੀ ਪੁਲਿਸ ਤੇ ਖਨੌਰੀ ਤੇ ਸ਼ੰਭੂ ਦੇ ਬਾਰਡਰਾਂ ਜਿਸ ਟੰਗ ਦੇ ਨਾਲ ਪਟਿਆਲਾ ਪੁਲਿਸ ਨੇ ਜ਼ਿਆਤੀਆਂ ਕੀਤੀਆਂ ਚੁੱਕਿਆ ਮੈਂ ਆਪਣੀ ਪਾਰਟੀ ਵੱਲੋਂ ਇੱਕ ਗੱਲ ਦਾ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਸਮੁੱਚੇ ਪੰਜਾਬੀ ਜਗਤ ਜਦੋਂ ਵਕਤ ਆਏਗਾ ਕਾਂਗਰਸ ਦੀ ਸਰਕਾਰ ਬਣੇਗੀ ਇਹਨਾਂ ਲੋਕਾਂ ਨੇ ਜਿਹੜੇ ਪੁਲਿਸ ਵਾਲਿਆਂ ਨੇ ਜ਼ਿਆਤੀਆਂ ਕੀਤੀਆਂ ਜਿਨ੍ਹਾਂ ਨੇ ਕੋਈ 150 ਤੇ ਟਰਾਲੀ ਚੋਰੀ ਕਰਦੀ ਮੈਨੂੰ ਹੈਰਾਨੀ ਦੀ ਗੱਲ ਹੈ ਬਜਾਏ ਕਿ ਅਸੀਂ ਕਿਸਾਨ ਵੀਰਾਂ ਨੂੰ ਪ੍ਰੋਟੈਕਸ਼ਨ ਦਈਏ ਬਜਾਏ ਕਿ ਅਸੀਂ ਇਹਨਾਂ ਦੀ ਕੋਈ ਮਦਦ ਕਰੀਏ ਜਿਹੜੀ ਇੰਨੀ ਆਤਮ ਹਤਿਆਵਾਂ ਹੋ ਰਹੀਆਂ ਨੇ ਅਸੀਂ ਟਰਾਲੀਆਂ ਚੋਰੀ ਚੋਰੀ ਕਰਨ ਲੱਪੇ ਆ ਤੇ ਪੁਲਿਸ ਰਲ ਕੇ ਕਰਾਇਤੀ ਤੇ ਇਹ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਤੇ ਉਹਨਾਂ ਦੇ ਸਹਿਯੋਗੀ ਕਰਾਂ ਟਰਾਲੀਆਂ ਚੋਰੀ ਹੋਈਆਂ ਮੰਜੇ ਚੋਰੀ ਹੋ ਗਏ ਬਿਸਤਰੇ ਚੋੱਕ ਕੇ ਲੈ ਗਏ ਸਿਲੰਡਰ ਚੋੱਕ ਕੇ ਲੈ ਗਏ ਏਸੀ ਚੋੱਕ ਕੇ ਲੈ ਗਏ ਪੱਖੇ ਚੋੱਕ ਕੇ ਲੈ ਗਏ ਤੇ ਡੀਜੀਪੀ ਪੰਜਾਬ ਨੂੰ ਵੀ تسلیم ਕਰਨਾ ਪਿਆ ਕਿ ਜਿਹੜਾ ਨੁਕਸਾਨ ਹੋਇਆ ਉਹਦੀ ਅਸੀਂ ਪਰਪਾਈ ਕਰਾਂਗੇ ਮੈਂ ਅੱਜ ਪੁੱਛਣਾ ਚਾਹਨਾ ਕੀ ਭਗਵੰਤ ਮਾਨ ਫਰੀ ਐਂਡ ਫੇਅਰ ਇਨਕੁਆਰੀ ਮੈਂ ਵਿਧਾਨ ਸਭਾ ਚ ਵੀ ਚੁੱਕਿਆ ਸੀ ਇਹਦੀ ਫਰੀ ਐਂਡ ਫੇਅਰ ਇਨਕੁਆਰੀ ਕਰਾਓਗੇ ਤੁਸੀਂ ਕਿੰਨਾ ਬੰਦਿਆਂ ਦੇ ਘਰਾਂ ਵਿੱਚੋਂ ਟਰਾਲੀਆਂ ਮਿਲੀਆਂ ਨੇ ਕੌਣ ਬੰਦੇ ਜ਼ਿੰਮੇਵਾਰ ਨੇ ਇੱਕ ਦਿਨ ਦਿਹਾੜੇ ਡਕਾਈਟੀ ਇੱਕ ਦਿਨ ਦਿਹਾੜੇ ਚੋਰੀ ਜੇ ਸਾਡਾ ਕਿਸਾਨ ਮਹਿਫੂਜ਼ ਨਹੀਂ ਜੇ ਸਾਡਾ ਖੇਤ ਮਜ਼ਦੂਰ ਮਹਿਫੂਜ਼ ਨਹੀਂ ਜੇ ਉਹਦਾ ਮਾਲ ਮਹਿਫੂਜ਼ ਨਹੀਂ ਤੇ ਪੰਜਾਬ ਕਿਸਾ ਮਹਿਫੂਜ਼ ਹੋ ਸਕਦਾ ਅਗਲੀ ਗੱਲ ਮੈਂ ਤੁਹਾਨੂੰ ਖੀਲ ਤੇ ਕਹਿਣਾ ਚਾਹੁੰਦਾ ਬਜਟ ਆਇਆ ਹੈ ਕਿ ਗਵਰਨਰ ਅਡਰੈਸ ਹੋਇਆ ਮਾਲਵਾ ਨਹਿਰ ਜਿਹੜੀ ਸਾਰੇ ਮਾਲਵੇ ਦੇ ਵਿੱਚ ਪਾਣੀ ਦੇਣਾ ਸੀ ਪਾਣੀ ਪਹੁੰਚਾਣਾ ਸੀ ਟੈਲੈਂਟ ਉਹਦਾ ਨਾਮੋ ਨਿਸ਼ਾਨ ਹੀ ਹੈ ਜੀ ਹਰ ਸਾਲ ਇੱਕ ਵੱਡਾ ਝੂਠ ਬੋਲਦੇ ਨੇ ਅਗਲਾ ਸਾਲ ਬੀਤੇ ਤੇ ਪਿਛਲਾ ਝੂਠ ਛੱਡ ਦੇਂਦੇ ਅਗਲਾ ਇੱਕ ਹੋਰ ਫੜ ਲੈਂਦੇ ਤੀਜੇ ਸਾਲ ਆ ਕੇ ਹੁਣ ਨਸ਼ੇ ਚੇਤੇ ਹੋ ਗਏ ਮੈਂ ਤੇ ਇੱਕ ਇੱਕ ਗੱਲ ਕਹੀ ਕਿ ਕੇਜਰੀਵਾਲ ਸਾਹਿਬ ਪਹਿਲੇ ਆਪਣੇ ਮੁੱਖ ਮੰਤਰੀ ਨੂੰ ਤਾਂ ਨਸ਼ਾ ਮੁਕਤ ਕਰ ਲੋ ਪੰਜਾਬ ਚ ਤਾਂ ਹੀ ਨਸ਼ਾ ਮੁਕਤ ਸੂਬਾ ਹੋਏਗਾ ਜਿਹੜਾ ਤੁਹਾਡਾ ਮੁੱਖ ਮੰਤਰੀ ਉਹ ਜਦ ਤੱਕ ਨਸ਼ਾ ਮੁਕਤ ਨਹੀਂ ਹੋਇਆ ਜੀ ਤੁਸੀਂ ਮੈਨੂੰ ਦੱਸੋ ਤੁਸੀਂ ਵੇਖੋ ਇਹ ਸਾਰੇ ਕਿਸ ਕਿਸਮ ਦੇ ਹਾਲਾਤ ਪੰਜਾਬ 'ਚ ਬਣੇ ਨੇ ਕਿਸੇ ਦੀ ਜ਼ਿੰਦਗੀ ਕਿਸੇ ਦਾ ਕਾਰੋਬਾਰ ਮਹਿਫੂਜ਼ ਨਹੀਂ ਪੰਜਾਬ ਪੁਲਿਸ ਇੱਕ ਪੁਲਿਸ ਸਟੇਟ ਬਣ ਕੇ ਰਹਿ ਗਈ ਹੈ ਕਿਸੇ ਆਦਮੀ ਦੀ ਤੁਸੀਂ ਵੇਖਿਆ ਇਸੇ ਸ਼ਹਿਰ ਦੇ ਵਿੱਚ ਇੱਕ ਸਰਵਿੰਗ ਕਰਨਲ ਦੇ ਨਾਲ ਜੋ ਕੁਝ ਇਹਨਾਂ ਨੇ ਕੀਤਾ ਸਾਡੇ ਕਿਸਾਨਾਂ ਨੇ ਇਹਨਾਂ ਜ਼ਿਲ੍ਹਿਆਂ ਦੇ ਬਾਰਡਰਾਂ ਤੇ ਕੀ ਕੁਝ ਕੀਤਾ ਕੀ ਅਸੀਂ ਇਹਨਾਂ ਤੋਂ ਆਸ ਉਮੀਦ ਕਰ ਸਕਦੇ ਹਾਂ ਸੋ ਮੈਂ ਧਲੇਵਾਲ ਸਾਹਿਬ ਨਾਲ 5-7 ਮਿੰਟ ਹੀ ਲਗਾਏ ਨੇ ਕਿਉਂਕਿ ਮੈਂ ਵੇਖਿਆ ਕਿ ਉਹਨਾਂ ਦੇ ਹਾਲਾਤ ਉਹਨਾਂ ਦੀ ਜਿਹੜੀ ਸਿਹਤ ਹੈ ਉਹ ਕ੍ਰਿਟੀਕਲ ਹੈ ਜ਼ਿਆਦਾ ਵਕਤ ਅਸੀਂ ਨਹੀਂ ਸੀ ਲਾਣਾ ਚਾਹੁੰਦੇ ਮੈਂ ਹਾਲਚਲ ਪੁੱਛਿਆ ਮੈਂ ਉਹਨਾਂ ਨੂੰ ਯਕੀਨ ਦਵਾਇਆ ਕਿ ਸਾਰਾ ਪੰਜਾਬ ਤੁਹਾਡੇ ਨਾਲ ਹੈ ਵਿਸ਼ੇਸ਼ ਤੌਰ ਕਾਂਗਰਸ ਪਾਰਟੀ ਤੁਹਾਡੇ ਨਾਲ ਹੈ ਇਸ ਸੰਘਰਸ਼ ਦੇ ਵਿੱਚ ਅਸੀਂ ਜਿੰਨਾ ਚਿਰ ਜਸਟਿਸ ਅਨੇ ਕਿਸਾਨਾਂ ਨੂੰ ਇਕੀ ਦੇ ਮਜ਼ਦੂਰਾਂ ਨੂੰ ਮਿਲੇਗੀ ਅਸੀਂ ਇਸ ਗਸ਼ਤ ਦੇ ਵਿੱਚ ਇਹਨਾਂ ਦਾ ਸਾਥ ਕਾਂਗਰਸ ਸਰਕਾਰ ਬਣਨ ਤੇ ਮੁਆਵਜ਼ਾ ਮਿਲੂਗਾ ਸਾਰਾ ਜਿੰਨੇ ਤੁਸੀਂ ਕਹਿੰਦੇ ਜੇ ਕਾਂਗਰਸ ਸਰਕਾਰ ਦੀ ਲੋਕ ਨਹੀਂ ਮੁਆਵਜ਼ਾ ਕਿਹੜੀ ਗੱਲ ਹੈ ਟਰਾਲੀ ਆਈਆਂ ਉਹਨਾਂ ਨੇ ਚੋਰੀ ਕੋ ਮੈਂ 1 ਮਿੰਟ ਤੁਸੀਂ 2 ਮਿੰਟ ਜੇ ਇਹ ਨਹੀਂ ਕਰਨਗੇ ਤੇ ਚੋਰਾਂ ਦੀ ਰੈਸ਼ ਉਸ ਟਾਈਮ ਤੇ ਇਨਵੈਸਟੀਗੇਸ਼ਨ ਹੋਏਗੀ ਇਨਵੈਸਟੀਗੇਸ਼ਨ ਹੋਊ ਕਿ ਜਿੰਨਾ ਜਿੰਨਾ ਵੇਖੋ ਕੋਈ ਸੇ ਟਰਾਲੀਆਂ ਲੁੱਪੀਆਂ ਨੇ ਕੁਝ ਮਾਲ ਤੇ ਬਰਾਮਦ ਹੋ ਗਿਆ ਪਬਲਿਕ ਪ੍ਰੈਸ਼ਰ ਵਿਧਾਨ ਸਭਾ ਦਾ ਰੌਲਾ ਜੀ ਜਿਹੜਾ ਰਹਿ ਗਿਆ ਹੋਏਗਾ ਫਰੈਸ਼ ਇਹਦਾ ਮੈਂ ਤੁਹਾਨੂੰ ਇੱਕ ਗੱਲ ਦਾ ਯਕੀਨ ਦਿਵਾਉਣਾ ਚਾਹਨਾ ਇਨਕੁਆਰੀ ਨਵੇਂ ਸਿਰੇ ਹੋਏਗੀ ਜਿਹੜੇ ਹੋਰ ਬਾਕੀ ਖੱਬੇ ਸੱਜੇ ਬੰਦਿਆਂ ਦੇ ਨਾਂ ਜਿਹੜੇ ਅਸਲ ਲੋਕ ਨੇ ਜਿਨ੍ਹਾਂ ਨੇ ਚੋਰੀ ਕੀਤੀ ਤੇ ਜਿਹੜੇ ਪੁਲਿਸ ਵਾਲਿਆਂ ਨੇ ਚੋਰੀ ਕਰਵਾਈ ਉਹਨਾਂ ਨੂੰ ਅਸੀਂ 100% ਉਸ ਇਨਕੁਆਰੀ ਤੋਂ ਬਾਅਦ ਕੇਸ ਦੇ ਵਿੱਚ ਲੈ ਕੇ ਆਵਾਂਗੇ ਇਹ ਮੇਰੀ ਬਚਨ ਬੱਤਾ ਸੁਭਚ ਸਰ ਮੁੱਖ ਮੰਤਰੀ ਵੀ ਚੁੱਪ ਨੇ ਇਸ ਪੂਰੀ ਗੱਲ ਦੇ ਤੁਸੀਂ ਤਾਂ ਮੁੱਦਾ ਚੱਕਿਆ ਉਹ ਤਾਂ ਬੋਲ ਨਹੀਂ ਰਹੇ ਕੋ ਗੱਲ ਹੈ ਇਸ ਤਨਾ ਮੁੱਖ ਮੰਤਰੀ ਸਾਹਿਬ ਇਸ ਟਾਈਮ ਉਹਨਾਂ ਨੇ ਉਹਨਾਂ ਦੇ ਕੰਨ ਵੀ ਬੰਦ ਨੇ ਤੇ ਅੱਖਾਂ ਵੀ ਬੰਦ ਉਹ ਤੇ ਇੱਕ ਬਕਾਇਦਾ ਤੌਰ ਇੱਕ ਜਿਸਾਂ ਕਿਹਾ ਹੀ ਜਾਂਦਾ ਕਿ ਜਿਸ ਮੁੱਖ ਮੰਤਰੀ ਦੀਆਂ ਲੱਤਾਂ ਤੇ ਬਾਹਾਂ ਬੰਨ ਲੀਆਂ ਜਾਂਦੀ ਇੱਕ ਮਖੌਟਾ ਰਹਿ ਕੇ ਰਹਿ ਗਿਆ ਸਾਰੀਆਂ ਪਾਵਰਜ਼ ਕੇਜਰੀਵਾਲ ਕੋ ਸਾਰੀਆਂ ਬਦਲੀਆਂ ਅੱਜ ਜੋ ਕੁਝ ਹੋ ਰਹੀਆਂ ਨੇ ਜਿੰਨੀਆਂ ਪਾਵਰਜ਼ ਨੇ ਜਿੰਨੀ ਲੁੱਟ ਖਸੁੱਟ ਹੋ ਰਹੀ ਹੈ ਉਹਦੇ ਵਿੱਚ ਕੇਜਰੀਵਾਲ ਦੀ ਟੀਮ ਕਰ ਰਹੀ ਹੈ ਤੇ ਭਗਵੰਤੂ ਵੀ ਕਿਉਂਕਿ ਪੰਜਾਬ ਦਾ ਪੰਜਾਬ ਨੂੰ ਅਸੀਂ ਵਿਸ਼ਵਾਸ ਦੇ ਦਵਾਇਆ ਸੀ ਕਿ ਅਸੀਂ ਇੱਕ ਇਨਕਲਾਬ ਲੈ ਕੇ ਆਵਾਂਗੇ ਫਰਜ਼ੀ ਇਨਕਲਾਬੀਆਂ ਦੇ ਤੁਸੀਂ ਇਹਨਾਂ ਦਾ ਚਿਹਰਾ ਵੇਖ ਹੀ ਲਿਆ ਤੁਹਾਡੇ ਸਾਹਮਣੇ ਹੈ ਕਿਸੇ ਇੱਕ ਵਰਗ ਦੇ ਹਨ ਜੇ ਕਿਸਾਨ ਦੇ ਹਨ ਕਿਉਂਕਿ ਇਹੀ ਕਿਸਾਨ ਯੂਨੀਅਨਜ਼ ਨੇ ਜਿਨ੍ਹਾਂ ਨੇ ਇਹਨਾਂ ਨੂੰ ਰਾਜ ਚ ਲੈ ਕੇ ਤੇ ਜੀ ਇਹਨਾਂ ਨਾਲੇ ਕੰਮ ਕਰ ਸਕਦੇ ਨੇ ਹੋਰ ਕੌਣ ਕੀ ਇਹਨਾਂ ਤੋਂ ਕੀ ਆਸ